ਇਹਨਾਂ ਦੇ ਡਿਪਾਰਟਮੈਂਟ ਵਾਸਤੇ ਜੋ ਵੀ ਤੁਹਾਨੂੰ ਚਾਹ ਲੱਗਦਾ ਹੈ ਮਾਰੇ ਵਾਸਤੇ ਕਦੇ ਵੀ ਕਿਤੇ ਦਾ ਸਾਥ ਨਾ ਗਾਓ ਪਿੰਡ ਵਿੱਚ ਕੀ ਤੁਹਾਨੂੰ ਸੁਭਰਵਾਹ کہیں ਵੀ ਆਹਨ ਡੋਟਾ ਦੇ ਆ ਕੋਹ ਹਨ ਨੂੰ ਦਸੋ ਭਾਈਆ ਜੇਹਰਾ ਹੈ ਅਸੀਂ ਤੁਹਾਡਾ ਵਾ ਜੇ ਸਾਡੇ ਪਿੰਡ ਦੇ ਡਿਪਾਰਟਮੈਂਟ ਹੈ ਸਿੱਖਿਆ ਹੈਲਥ ਹੈ ਤੇ ਪਾਣੀ ਹੈ ਇਹ ਪਿੰਡ ਦੀਆਂ ਜੰਗੀਆਂ ਮਿਲ ਗਿਆਨ मेहनत <laughs> कर <laughs> ਕਾ ਸਾਈਕੋਲੋਜਿਸਟ ਸੰਗਠਨ ਦਾ ਮਾਰਕਸ ਹੁੰਦਾ ਹੈ ਉਹਦੇ ਉਹ ਵੀ ਹੈ ਰੋਟੇਰੀ ਪੌਟਰੀ ਕੋਈ ਸਵਾਰਥ ਨਹੀਂ ਕੋਈ ਪਾਸ ਨਹੀਂ ਮੈਰਿਟ ਇਨਰੋਸਟੇਸ਼ਨ ਮਿਲਿਆ ਹਾਂਜੀ ਹਾਂ ਤਾਂ ਤਾਂ ਉਹ ਵੀ ਹੈ ਸਹੀ ਹੈ ਸਟਾਫ ਤੇ ਤੁਹਾਨੂੰ ਉੱਪਰੋਂ ਪੁੱਛਣਾ ਕਿੱਲਾ ਕਿੱਦਾਂ ਜੀ ਫਸਟ ਵਾਲੇ ਕੰਮ ਕਰਦੇ ਰਹੇ ਤੇ ਫਸਟ ਵਾਲੇ ਕੰਮ ਕੋਈ ਨਾ ਤੁਸੀਂ ਇਕ ਪੰਨਾ ਨੂੰ ਜੀ ਸਾਰੇ ਲੋਕੀਂ ਵਧੀਆ ਹੁਣ ਘਰ ਜਿਹੜੀਆਂ ਨੌਕਰੀਆਂ ਮੱਤਾਂ ਕਰਦੇ ਹੁਣ ਗੇਸਾ ਅੱਜ ਗੁਰਦਾਸਪੁਰ ਜ਼ਿਲ੍ਹੇ ਨੂੰ 29 ਆਮ ਆਦਮੀ ਕਲੀਨਿਕ ਮਿਲ ਨੇ ਔਰ ਉਸ ਤੋਂ ਪਹਿਲਾਂ 6 ਪਹਿਲਾਂ ਸੀਗੇ ਉਹਦੇ ਵਿੱਚ 3 ਆਮ ਆਦਮੀ ਕਲੀਨਿਕ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਸ਼ੁਰੂ ਹੋਏ ਨੇ ਅਸੀਂ ਅੱਜ ਇੱਥੇ ਗੋਤਪੋਖਰ ਪਿੰਡ ਦੇ ਵਿੱਚ ਖੜੇ ਆ ਮੈਂ ਸਮਝਦਾ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਇੱਕ ਵੱਡਾ ਪਿੰਡ ਆ ਔਰ ਇਸ ਪਿੰਡ ਦੇ ਨਾਗਰਿਕਾਂ ਨੇ ਫੌਜ ਦੇ ਵਿੱਚ ਬਹੁਤ ਸ਼ਹਾਦਤਾਂ ਦੇ ਕੇ ਇਸ ਮੁਲਕ ਦੀ ਔਰ ਇਸ ਸੂਬੇ ਦੀ ਰੱਖਿਆ ਕੀਤੀ ਆ ਸੋ ਮੈਂ ਸਮਝਣਾ ਪਿਆਰੇ ਸਰਕਾਰ ਦਾ ਇਹ ਪ੍ਰਾਲਾ ਬਹੁਤ ਵਧੀਆ ਲੋਕਾਂ ਨੂੰ ਇਹਦੀ ਸਹੂਲਤ ਜਿਹੜੀ ਆ ਮਿਲਣ ਜਾ ਰਹੀ ਆ ਔਰ ਇੱਥੇ तकरीबन 41 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ ਔਰ 80 ਤਰ੍ਹਾਂ 81 ਤਰ੍ਹਾਂ ਦੀਆਂ ਜਿਹੜੀਆਂ ਮੈਡੀਸਿਨਸ ਨੇ ਉਹ ਫ੍ਰੀ ਨੇ ਇਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਅਰਵਿੰਦ ਕੇਜਰੀਵਾਲ ਜੀ ਨੇ ਭਗਵੰਤ ਮਾਨ ਜੀ ਨੇ ਲੋਕਾਂ ਨਾਲ ਐਲਾਨ ਕੀਤਾ ਸੀਗਾ ਵੀ ਅਸੀਂ ਸਿਹਤ ਸੇਵਾਵਾਂ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਔਰ ਸਿਹਤ ਸੇਵਾਵਾਂ ਬਿਨਾਂ ਕਿਸੇ ਖਰਚ ਤੋਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਅੱਜ ਉਸ ਐਲਾਨ ਤੇ ਵਾਅਦੇ ਨੂੰ ਪੂਰਾ ਕਰਦੇ ਹੋਏ ਇਸ ਨਗਰ ਦੇ ਵਿੱਚ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਹੋ ਗਈ ਆ ਤੁਸੀਂ ਦੇਖ ਰਹੇ ਹੋ ਕਿ ਇੱਕ ਬਹੁਤ ਸੋਹਣੀ ਬਿਲਡਿੰਗ ਜਿਹੜੀ ਆ ਉਹ ਤਿਆਰ ਹੋਈ ਆ ਨਵੇਂ ਇੰਪਲੋਇਮੈਂਟ ਦੇ ਰਸਤੇ ਖੁੱਲੇ ਨੇ ਨਵਾਂ ਡਾਕਟਰ ਦੀ ਇੰਪੈਨਲਮੈਂਟ ਹੋਈ ਆ ਨਵੇਂ ਫਾਰਮਾਸਿਸਟ ਦੀ ਨਵੇਂ ਐਲਟੀ ਦੀ ਸੋ ਇਹਦੇ ਨਾਲ ਜਿੱਥੇ ਰੋਜ਼ਗਾਰ ਵੀ ਮਿਲਿਆ ਉੱਥੇ ਲੋਕਾਂ ਨੂੰ ਸਫਾ ਵੀ ਜੜੀ ਆ ਉਹਦੇ ਨੇ ਆ ਲੋਕਾਂ ਦਾ ਮਸਲਾ ਸ਼ਹਿਰ ਜਾਣ ਦਾ ਸੀਗਾ ਦੂਰ ਤਲਾਡੇ ਜਾ ਕੇ ਇਲਾਜ ਕਰਨਾ ਸੀਗਾ ਅੱਜ ਉਹ ਜਿਹੜੀ ਔਖਾਈ ਆ ਉਹ ਵੀ ਖਤਮ ਹੋ ਗਈ ਪਰਮੇਸ਼ਵਰ ਕਿਸੇ ਨੂੰ ਬਿਵਾਰ ਨਾ ਕਰੇ ਕਦੇ ਲੋਨ ਨਾ ਪਵੇ ਪਰ ਜੇ ਕੋਈ ਮੁਸ਼ਕਲ ਆ ਜਾਵੇ ਤਵਰ ਸਿਰਸਾ ਵਾਂਦੇ ਉੱਪਰ ਜਿਹੜਾ ਲੋਕਾਂ ਦਾ ਖਰਚ ਹੁੰਦਾ ਸੀਗਾ ਉਹ ਅੱਜ ਬਿਲਕੁਲ ਖਤਮ ਹੋ ਗਿਆ ਇਸ ਤੋਂ ਪਹਿਲਾਂ ਸਰਕਾਰ ਨੇ ਇੱਕ ਬਹੁਤ ਵੱਡੀ ਸਹੂਲਤ 300 ਯੂਨਿਟ ਬਿਜਲੀ ਦਿੱਤੀ ਸੀ ਔਰ ਉਹਦੇ ਨਾਲ ਲੋਕਾਂ ਦੇ 3-3 4-4 5-5 ਹਜ਼ਾਰ ਰੁਪਏ ਦੇ ਬਿੱਲ ਆਉਂਦੇ ਸੀ ਜਿਹੜੇ ਅੱਜ ਉਹ ਫ੍ਰੀ ਹੋ ਗਏ ਨੇ ਤੇ ਜੇ ਇਹਦੇ ਨਾਲ ਹੀ ਜੇ ਸਿਹਤ ਸਭਾਂ ਦੇ ਉੱਤੇ ਜਿਹੜਾ ਖਰਚ ਆ ਉਹ ਫ੍ਰੀ ਹੋ ਜਾਵੇ ਤੇ ਮੈਂ ਸਮਝਦਾ ਵੀ ਜਿਹੜਾ ਉਹ ਬਚਤ ਹੋਊਗੀ ਉਹ ਲੋਕ ਕਿਸੇ ਹੋਰ ਉੱਤੇ ਖਰਚ ਕਰ ਪੂਰਾ ਕਰ ਸਕਣਗੇ ਸੋ ਦਿਲ ਦੀਆਂ ਗਰਾਈਆਂ ਤੋਂ ਮੈਂ ਮਾਨ ਸਾਹਿਬ ਦਾ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਜਿਹੜਾ ਨੇ ਇੰਨੀਆਂ ਖੂਬਸੂਰਤ ਸਿਹਤ ਸੇਵਾਵਾਂ ਨਗਰ-ਨਗਰ ਦੇ ਵਿੱਚ ਦੇ ਕੇ ਚੰਗੀਆਂ ਬਿਲਡਿੰਗਾਂ ਉਹ ਸਾਰੀ ਕਰਕੇ ਔਰ ਮੈਂ ਮੈਡੀਸਿਨਸ ਦੇਖ ਰਿਹਾ ਸੀਗਾ ਇੰਨੇ ਮਹਿੰਗੇ ਐਂਟੀਬਾਇਓਟਿਕਸ ਜਿਹੜੇ ਨੇ ਉਹ ਆ ਜਾਏ ਨੇ ਸੋ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਸਿਹਤਾਂ ਦੇਣ ਵਾਸਤੇ ਨੇ ਸੋ ਇਸ ਲਈ ਜਿਹੜੀ ਗੱਲ ਜਿਹੜਾ ਵਾਦਾ ਜਿਹੜੀ ਅਸ਼ੋਰੈਂਸ ਲੋਕਾਂ ਨੂੰ ਦਿੱਤੀ ਸੀ ਆਰ ਸਰਕਾਰ ਉਦੇ ਉੱਪਰ ਪੂਰਾ ਉੱਤਰ ਹੈ ਧੰਨਵਾਦ